ਲੋ ਜੀ ਮਿੱਤਰੋ, ਇੱਕ ਫੈਨ ਆਇਆ ਬੜਾ ਪਿਆਰਾ। ਨਾਂ ਕੀ ਹੈ ਤੇਰਾ?
ਕੁੱਪਾ ਖਾਨਪੁਰ ਵਾਲਾ।
ਕੁੱਪਾ ਖਾਨਪੁਰ ਵਾਲਾ?
ਜੀ ਸਰ।
ਤੇ ਕੰਮ ਕੀ ਕਰਦਾ?
ਕੂੜੇ ਦਾ।
ਆ ਇਹਦੀ ਰੇੜੀ ਹੈ ਜੀ, ਆ ਦੇਖੋ, ਸਫਾਈ ਕਰਦਾ। ਤੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸਤਿਕਾਰ, ਸਭ ਤੋਂ ਜ਼ਿਆਦਾ ਰਿਸਪੈਕਟ ਇਹਨਾਂ ਬੰਦਿਆਂ ਦੀ ਹੈ ਜਿਹੜੇ ਸਾਡੇ ਸਮਾਜ ਨੂੰ ਸਾਫ਼ ਰੱਖਦੇ ਆ, ਸਾਡਾ ਕੂੜਾ ਚੱਕਦੇ ਆ। ਮੈਂ ਬਾਈ ਬਹੁਤ ਸਾਰਾ ਪਿਆਰ ਤੈਨੂੰ। ਤੇ ਭਰਾ ਸਾਡਾ ਗਾਉਂਦਾ ਵੀ ਹੈ। ਮਾੜਾ ਜਿਹਾ ਇਹਨੇ ਕੂੜੇ ਤੇ ਇੱਕ ਰੈਪ ਬਣਾਇਆ, ਚੱਲ ਗਾਓ।
ਮੇਰੇ ਵੀਰੋ, ਮੇਰੇ ਵੀਰੋ, ਮੇਰੇ ਭੈਣੋ, ਮੈਂ ਤੁਹਾਡੇ ਘਰਾਂ ਕੂੜਾ ਲੈਣ ਆਇਆ, ਤੁਸੀਂ ਮੈਨੂੰ ਖਾਲੀ ਮੋੜਿਆ। ਖਾਲੀ ਮੋੜ ਕੇ ਪ੍ਰਧਾਨ ਨੂੰ ਕਾਲ ਲਾਇਆ, ਪ੍ਰਧਾਨ ਨੂੰ ਕਾਲ ਲਾ ਕੇ ਇਹ ਗੱਲ ਕਿਹਾ, ਕੂੜੇ ਵਾਲਾ ਸਾਡਾ ਕੂੜਾ ਨਹੀਂ ਲੈ ਗਿਆ, ਕੂੜੇ ਵਾਲਾ ਹੁਣ ਬਦਮਾਸ਼ ਬਣ ਗਿਆ। ਆਲੋ ਫਰੋ ਗੱਲ ਕਰੋ ਕੂੜੇ ਵਾਲੇ ਨਾਲ। ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਇੱਧਰ ਫੜਾ ਦੇ ਇੱਕ। ਇਹ ਚੱਲ ਕੰਟੀਨਿਊ ਕਰ, ਇਹ ਪੀ ਤੂੰ ਮਾੜਾ ਜਿਹਾ।
ਧੰਨਵਾਦ ਸਰ, ਮਿਹਰਬਾਨੀ।
ਹਾਂ, ਚੱਲ ਚੱਲ, ਇਹਨੂੰ ਪੀ, ਸੁਣਾ ਸੁਣਾ।
ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਸਾਰੇ ਦੇ ਰਹੀ ਹੈ ਮੈਨੂੰ ਗਾਲ, ਇਹ ਮਸਲੇ ਦਾ ਕਰੋ ਕੋਈ ਹੱਲ ਜਾਂ ਆਉਣਾ ਨਹੀਂ ਮੈਂ ਕੱਲ। ਹੈਲੋ, ਹਾਂਜੀ ਪ੍ਰਧਾਨ ਜੀ, ਮੈਂ ਬਾਰ-ਬਾਰ ਤਿੰਨ ਚਾਰ ਵਾਰ ਬੈਲ ਸਾਰਿਆਂ ਦਾ ਮਾਰਿਆ, ਟਾਈਮ ਸਿਰ ਕੋਈ ਨਹੀਂ ਆਇਆ, ਮੇਰਾ ਸ਼ਿਕਾਇਤ ਤੁਹਾਨੂੰ ਲਾਇਆ।
Thank you darling, thank you so much. ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੱਦਾਂ ਧੰਨਵਾਦ ਕਰਾਂ। ਸਾਡੇ ਸਮਾਜ ਨੂੰ ਇਹ ਸਾਫ਼ ਕਰਦੇ ਆ। ਇਹ ਬਾਈ ਦੀ ਰੇੜੀ ਹੈ। ਤੇ thank you darling, thank you so much.
ਧੰਨਵਾਦ।
ਲੋ ਜੀ ਮਿੱਤਰੋ, ਇੱਕ ਫੈਨ ਆਇਆ ਬੜਾ ਪਿਆਰਾ। ਨਾਂ ਕੀ ਹੈ ਤੇਰਾ?
ਕੁੱਪਾ ਖਾਨਪੁਰ ਵਾਲਾ।
ਕੁੱਪਾ ਖਾਨਪੁਰ ਵਾਲਾ?
ਜੀ ਸਰ।
ਤੇ ਕੰਮ ਕੀ ਕਰਦਾ?
ਕੂੜੇ ਦਾ।
ਆ ਇਹਦੀ ਰੇੜੀ ਹੈ ਜੀ, ਆ ਦੇਖੋ, ਸਫਾਈ ਕਰਦਾ। ਤੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸਤਿਕਾਰ, ਸਭ ਤੋਂ ਜ਼ਿਆਦਾ ਰਿਸਪੈਕਟ ਇਹਨਾਂ ਬੰਦਿਆਂ ਦੀ ਹੈ ਜਿਹੜੇ ਸਾਡੇ ਸਮਾਜ ਨੂੰ ਸਾਫ਼ ਰੱਖਦੇ ਆ, ਸਾਡਾ ਕੂੜਾ ਚੱਕਦੇ ਆ। ਮੈਂ ਬਾਈ ਬਹੁਤ ਸਾਰਾ ਪਿਆਰ ਤੈਨੂੰ। ਤੇ ਭਰਾ ਸਾਡਾ ਗਾਉਂਦਾ ਵੀ ਹੈ। ਮਾੜਾ ਜਿਹਾ ਇਹਨੇ ਕੂੜੇ ਤੇ ਇੱਕ ਰੈਪ ਬਣਾਇਆ, ਚੱਲ ਗਾਓ।
ਮੇਰੇ ਵੀਰੋ, ਮੇਰੇ ਵੀਰੋ, ਮੇਰੇ ਭੈਣੋ, ਮੈਂ ਤੁਹਾਡੇ ਘਰਾਂ ਕੂੜਾ ਲੈਣ ਆਇਆ, ਤੁਸੀਂ ਮੈਨੂੰ ਖਾਲੀ ਮੋੜਿਆ। ਖਾਲੀ ਮੋੜ ਕੇ ਪ੍ਰਧਾਨ ਨੂੰ ਕਾਲ ਲਾਇਆ, ਪ੍ਰਧਾਨ ਨੂੰ ਕਾਲ ਲਾ ਕੇ ਇਹ ਗੱਲ ਕਿਹਾ, ਕੂੜੇ ਵਾਲਾ ਸਾਡਾ ਕੂੜਾ ਨਹੀਂ ਲੈ ਗਿਆ, ਕੂੜੇ ਵਾਲਾ ਹੁਣ ਬਦਮਾਸ਼ ਬਣ ਗਿਆ। ਆਲੋ ਫਰੋ ਗੱਲ ਕਰੋ ਕੂੜੇ ਵਾਲੇ ਨਾਲ। ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਇੱਧਰ ਫੜਾ ਦੇ ਇੱਕ। ਇਹ ਚੱਲ ਕੰਟੀਨਿਊ ਕਰ, ਇਹ ਪੀ ਤੂੰ ਮਾੜਾ ਜਿਹਾ।
ਧੰਨਵਾਦ ਸਰ, ਮਿਹਰਬਾਨੀ।
ਹਾਂ, ਚੱਲ ਚੱਲ, ਇਹਨੂੰ ਪੀ, ਸੁਣਾ ਸੁਣਾ।
ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਸਾਰੇ ਦੇ ਰਹੀ ਹੈ ਮੈਨੂੰ ਗਾਲ, ਇਹ ਮਸਲੇ ਦਾ ਕਰੋ ਕੋਈ ਹੱਲ ਜਾਂ ਆਉਣਾ ਨਹੀਂ ਮੈਂ ਕੱਲ। ਹੈਲੋ, ਹਾਂਜੀ ਪ੍ਰਧਾਨ ਜੀ, ਮੈਂ ਬਾਰ-ਬਾਰ ਤਿੰਨ ਚਾਰ ਵਾਰ ਬੈਲ ਸਾਰਿਆਂ ਦਾ ਮਾਰਿਆ, ਟਾਈਮ ਸਿਰ ਕੋਈ ਨਹੀਂ ਆਇਆ, ਮੇਰਾ ਸ਼ਿਕਾਇਤ ਤੁਹਾਨੂੰ ਲਾਇਆ।
Thank you darling, thank you so much. ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੱਦਾਂ ਧੰਨਵਾਦ ਕਰਾਂ। ਸਾਡੇ ਸਮਾਜ ਨੂੰ ਇਹ ਸਾਫ਼ ਕਰਦੇ ਆ। ਇਹ ਬਾਈ ਦੀ ਰੇੜੀ ਹੈ। ਤੇ thank you darling, thank you so much.
ਧੰਨਵਾਦ।
ਲੋ ਜੀ ਮਿੱਤਰੋ, ਇੱਕ ਫੈਨ ਆਇਆ ਬੜਾ ਪਿਆਰਾ। ਨਾਂ ਕੀ ਹੈ ਤੇਰਾ?
ਕੁੱਪਾ ਖਾਨਪੁਰ ਵਾਲਾ।
ਕੁੱਪਾ ਖਾਨਪੁਰ ਵਾਲਾ।
ਜੀ ਸਰ।
ਤੇ ਕੰਮ ਕੀ ਕਰਦਾ?
ਕੂੜੇ ਦਾ।
ਆ ਇਹਦੀ ਰੇੜੀ ਹੈ ਜੀ, ਆ ਦੇਖੋ ਸਫਾਈ ਕਰਦਾ। ਤੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸਤਿਕਾਰ, ਸਭ ਤੋਂ ਜ਼ਿਆਦਾ ਰਿਸਪੈਕਟ ਇਹਨਾਂ ਬੰਦਿਆਂ ਦੀ ਹੈ ਜਿਹੜੇ ਸਾਡੇ ਸਮਾਜ ਨੂੰ ਸਾਫ਼ ਰੱਖਦੇ ਆ, ਸਾਡਾ ਕੂੜਾ ਚੱਕਦੇ ਆ। ਮੈਂ ਬਾਈ ਬਹੁਤ ਸਾਰਾ ਪਿਆਰ ਤੈਨੂੰ। ਤੇ ਭਰਾ ਸਾਡਾ ਗਾਉਂਦਾ ਵੀ ਹੈ, ਮਾੜਾ ਜਿਹਾ ਇਹਨੇ ਕੂੜੇ ਤੇ ਇੱਕ ਰੈਪ ਬਣਾਇਆ, ਚੱਲ ਗਾਓ।
ਮੇਰੇ ਵੀਰੋ, ਮੇਰੇ ਵੀਰੋ, ਮੇਰੇ ਭੈਣੋ, ਮੈਂ ਤੁਹਾਡੇ ਘਰ ਕੂੜਾ ਲੈਣ ਆਇਆ, ਤੁਸੀਂ ਮੈਨੂੰ ਖਾਲੀ ਮੋਰਿਆ। ਖਾਲੀ ਮੋਰ ਕੇ ਪ੍ਰਧਾਨ ਨੂੰ ਕਾਲ ਲਾਇਆ, ਪ੍ਰਧਾਨ ਨੂੰ ਕਾਲ ਲਾ ਕੇ ਇਹ ਗੱਲ ਕਿਹਾ, ਕੂੜੇ ਵਾਲਾ ਸਾਡਾ ਕੂੜਾ ਨਹੀਂ ਲੈ ਗਿਆ, ਕੂੜੇ ਵਾਲਾ ਹੁਣ ਬਦਮਾਸ਼ ਬਣ ਗਿਆ। ਹਲੋ ਫਰੋ ਗੱਲ ਕਰੋ ਕੂੜੇ ਵਾਲੇ ਨਾਲ। ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਇੱਧਰ ਫੜਾ ਦੇ ਇੱਕ। ਇਹ ਚੱਲ ਕੰਟੀਨਿਊ ਕਰ, ਇਹ ਪੀ ਤੂੰ ਮਾੜਾ ਜਿਹਾ।
ਧੰਨਵਾਦ ਸਰ, ਮਿਹਰਬਾਨੀ।
ਹਾਂ, ਚੱਲ ਚੱਲ, ਇਹਨੂੰ ਪੀ, ਸੁਣਾ ਸੁਣਾ।
ਹੈਲੋ, ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਸਾਰੇ, ਦੇ ਰਹੀ ਹੈ ਮੈਨੂੰ ਗੱਲ, ਇਹ ਮਸਲੇ ਦਾ ਕਰੋ ਕੋਈ ਹੱਲ ਜਾਂ ਆਉਣਾ ਨਹੀਂ ਮੈਂ ਕੱਲ। ਹੈਲੋ, ਹਾਂਜੀ ਪ੍ਰਧਾਨ ਜੀ, ਮੈਂ ਬਾਰ-ਬਾਰ ਤਿੰਨ ਚਾਰ ਵਾਰ ਬੈਲ ਸਾਰਿਆਂ ਦਾ ਮਾਰਿਆ, ਟਾਈਮ ਸਿਰ ਕੋਈ ਨਹੀਂ ਆਇਆ, ਮੇਰਾ ਸ਼ਿਕਾਇਤ ਤੁਹਾਨੂੰ ਲਾਇਆ।
Thank you darling, thank you so much. ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੱਦਾਂ ਧੰਨਵਾਦ ਕਰਾਂ। ਸਾਡੇ ਸਮਾਜ ਨੂੰ ਇਹ ਸਾਫ਼ ਕਰਦੇ ਆ। ਇਹ ਬਾਈ ਦੀ ਰੇੜੀ ਹੈ। ਤੇ thank you darling, thank you so much.
ਧੰਨਵਾਦ। ਮੈਂ।